ਸੋ ਲਓ ਜੀ, ਅੱਜ ਅਸੀਂ ਪੰਜਾਬ ਦੇ ਮੁੰਡਿਆਂ ਦੇ ਕਰ ਰਹੇ ਹਾਂ ਬਹੁਤ ਵੱਡੇ ਫਾਇਦੇ। ਜਿਹੜੀ ਤੁਸੀਂ ਕੁੜਤੇ ਪਜਾਮੇ ਦੇ ਰੇਟਾਂ ਦੀ ਲੁੱਟ ਕਰਾਉਂਦੇ ਹੋ, ਜਮਾਂ ਬੰਦ ਕਰ ਦਿਆਂਗੇ। ਆਹ ਕੁੜਤੇ ਪਜਾਮੇ ਤੇ ਲਾਤੀਆਂ 4 ਦਿਨਾਂ ਲਈ 18 ਜੂਨ ਤੱਕ ਵੱਡੀਆਂ ਆਫਰਾਂ, ਜਿਹੜੀਆਂ ਤੁਸੀਂ ਬਾਜ਼ਾਰ ਦੇ ਵਿੱਚ ਜਾ ਕੇ 600 700 ਰੁਪਏ ਦਾ ਕੁੜਤਾ ਪਜਾਮਾ ਲੈਂਦੇ ਹੋ, Matu Shree Dastar ਤੋਂ ਸਿਰਫ 200 ਰੁਪਏ 'ਚ ਲੈ ਜਾਓ।
ਇਹ ਦੇਖੋ, ਜਿਹੜਾ ਬਾਜ਼ਾਰਾਂ ਦੇ ਵਿੱਚ 15 15, 16 16, 17 1700 ਦਾ ਕੁੜਤਾ ਪਜਾਮਾ ਅਸੀਂ ਤੁਹਾਨੂੰ ਦਵਾਂਗੇ ਬਿਲਕੁਲ 700 ਰੁਪਏ ਦੇ ਵਿੱਚ। 700 ਰੁਪਏ ਦਾ ਕੁੜਤਾ ਪਜਾਮਾ ਤੇ ਤੁਹਾਨੂੰ ਦਵਾਂਗੇ। ਇਹਦੇ ਵਿੱਚ ਕੰਪਨੀ ਨੇ ਇੱਕ ਹੋਰ ਆਫਰ ਲਾਤੀ, 195 ਰੁਪਏ ਤੁਸੀਂ ਸਾਨੂੰ ਹੋਰ ਦਿਓ, ਅਸੀਂ ਤੁਹਾਨੂੰ ਸਿਲਾਈ ਕਰਕੇ ਵੀ ਦੇਵਾਂਗੇ।
ਇਹ 'ਚ ਕੋਈ ਸ਼ਰਤ ਤੇ ਨਹੀਂ, ਜਿੱਦਾਂ ਦੀ ਪਸੰਦ ਹੋ ਜਿਹੜਾ ਮਰਜ਼ੀ ਬਣਾ ਲਵੇ।
ਜਿਸ ਤਰ੍ਹਾਂ ਦੀ ਮਰਜ਼ੀ, ਭਾਵੇਂ ਦੋ ਜੇਬਾਂ ਲਵਾ ਲੇ, ਭਾਵੇਂ ਨਾਲੇ ਵਾਲਾ ਬਣਾ ਲੇ, ਭਾਵੇਂ ਕਾਲਰ ਵਾਲਾ ਬਣਾ ਲੇ। ਦੇਖੋ, ਜਿਹੜਾ ਇਹ ਕਲਰਫੁਲ ਦੇ ਵਿੱਚ ਜਿਹੜਾ ਬਾਜ਼ਾਰਾਂ ਦੇ ਵਿੱਚ ਤੁਹਾਨੂੰ 16 16, 17 16, 2 2000, 22 2200 ਦੇ ਵਿੱਚ ਮਿਲਿਆ, ਅਸੀਂ ਤੁਹਾਨੂੰ 1000, 1200, 600, 700, 800 ਜਿੰਨੀ ਰੇਂਜ ਬਾਜ਼ਾਰ ਨਾਲੋਂ ਸਸਤੇ ਭਾਅ ਦੇ ਵਿੱਚ ਦਵਾਂਗੇ।
ਚਾਹੇ ਤੁਸੀਂ ਬੁਲਟ ਮੋਟਰਸਾਈਕਲ ਤੇ ਆ ਜਾਓ, ਜੀਪ 'ਚ ਆ ਜਾਓ, ਫੋਰਚੂਨਰ 'ਚ ਆ ਜਾਓ, ਥਾਰ 'ਚ ਆ ਜਾਓ, ਸਕੂਟਰ ਤੇ ਆ ਜਾਓ, ਜਿਹੜੇ ਸਾਡੇ ਲਗਜ਼ਰੀ ਸ਼ੌਕੀਨ ਭਰਾ ਆ ਉਹਨਾਂ ਲਈ ਕੁੜਤੇ ਪਜਾਮੇ ਟੌਪ ਟੌਪ ਦੇ ਆ ਗਏ ਆ। ਤੁਹਾਡਾ ਬਾਈ ਜੀ ਦਿਮਾਗ ਤੇ ਨਹੀਂ ਖਰਾਬ ਹੋ ਗਿਆ, ਹਿੱਲ ਤੇ ਨਹੀਂ ਗਿਆ, ਗਰਮੀ ਤੇ ਨਹੀਂ ਲੱਗ ਗਈ, ਮਜ਼ਾਕ ਆ ਕੋਈ? 4-5 ਹਜ਼ਾਰ ਰੁਪਈਆ ਬਾਜ਼ਾਰ 'ਚ ਸਿਲਾਈ ਚੱਲਦੀ ਆ, ਤੁਸੀਂ ਕਹਿੰਦੇ ਕੱਪੜੇ ਸਮੇਤ ਸਿਲਾਈ ਕਰਕੇ 2995 'ਚ 2 ਪੀਸ ਦੇ ਦਊਂ।
ਤੁਸੀਂ ਗਰਮੀ ਖਾਣ ਇਸ ਤੋਂ ਉੱਪਰਲੀ ਆਫਰ ਸੁਣੋ, 3 ਪੀਸ ਕੋਟ ਪੈਂਟ 3 ਪੀਸ ਦਾ ਤੁਹਾਨੂੰ 3760 ਰੁਪਏ ਦੇ ਦੇਵਾਂਗੇ।
ਸ਼ਰਟਾਂ ਦੇ ਵਿੱਚ ਵੀ ਬੜੀ ਵੱਡੀ ਰੇਂਜ ਆ, 300 ਰੁਪਏ ਤੋਂ ਇੱਥੇ ਸ਼ਰਟ ਸ਼ੁਰੂ ਹੋ ਜਾਂਦੀ ਹੈ ਨਾ। Qadian ਸਟੋਰ ਦੇ ਵਿੱਚ ਸਾਡੇ ਕੋਲ ਪੱਗਾਂ ਦੇ ਵਿੱਚ ਚਾਹੇ ਰੂਬੀਆ ਚਾਹੇ ਫੁੱਲਵੈਲ ਤੁਸੀਂ ਲੈਣਾ, ਸਾਡੇ ਕੋਲ 550 ਤੋਂ ਵੱਧ ਰੰਗ ਆ ਪੱਗਾਂ ਦੇ ਵਿੱਚ। 3 ਮਹੀਨੇ ਦੇ ਵਿੱਚ ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਸੋ ਲਓ ਜੀ, ਅੱਜ ਅਸੀਂ ਪੰਜਾਬ ਦੇ ਮੁੰਡਿਆਂ ਦੇ ਕਰ ਰਹੇ ਹਾਂ ਬਹੁਤ ਵੱਡੇ ਫਾਇਦੇ। ਜਿਹੜੀ ਤੁਸੀਂ ਕੁੜਤੇ ਪਜਾਮੇ ਦੇ ਰੇਟਾਂ ਦੀ ਲੁੱਟ ਕਰਾਉਂਦੇ ਹੋ, ਜਮਾਂ ਬੰਦ ਕਰ ਦਿਆਂਗੇ। ਆਹ ਕੁੜਤੇ ਪਜਾਮੇ ਤੇ ਲਾਤੀਆਂ 4 ਦਿਨਾਂ ਲਈ 18 ਜੂਨ ਤੱਕ ਵੱਡੀਆਂ ਆਫਰਾਂ, ਜਿਹੜੀਆਂ ਤੁਸੀਂ ਬਾਜ਼ਾਰ ਦੇ ਵਿੱਚ ਜਾ ਕੇ 600 700 ਰੁਪਏ ਦਾ ਕੁੜਤਾ ਪਜਾਮਾ ਲੈਂਦੇ ਹੋ, Matu Shree Dastar ਤੋਂ ਸਿਰਫ 200 ਰੁਪਏ 'ਚ ਲੈ ਜਾਓ। ਮਤਲਬ 600-700 ਵਾਲਾ ਕੁੜਤਾ ਪਜਾਮਾ 200 ਰੁਪਏ 'ਚ ਤੁਸੀਂ ਲੈ ਜਾਓ, ਪੂਰਾ ਨਾਪ ਕੇ ਕੱਪੜਾ ਦਵਾਂਗੇ। ਰੰਗ ਇਹਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣੇ ਆ। ਬਾਈ ਜੀ, ਇੱਕ ਬੜਾ ਤੁਸੀਂ ਰੌਲਾ ਪਾਇਆ ਵੀ 1500 ਵਾਲਾ ਕੁੜਤਾ ਪਜਾਮਾ ਅਸੀਂ 700 'ਚ ਦਵਾਂਗੇ ਤੇ 195 ਦੀ ਸਿਲਾਈ ਕਰਕੇ 895 'ਚ ਸਿਲਾਈ ਕਰਕੇ ਦੇ ਦਿਆਂਗੇ। ਉਹ ਦਿੰਨੇ ਹੋ, ਉਹ ਸਿਸਟਮ ਕੀ ਹੈ, ਸਮਝਾ ਦਿਓ ਮਾੜਾ ਜਿਹਾ।
ਬਿਲਕੁਲ ਸਰ ਦਵਾਂਗੇ। ਇਹ ਦੇਖੋ, ਜਿਹੜਾ ਬਾਜ਼ਾਰਾਂ ਦੇ ਵਿੱਚ 15 15, 16 16, 17 1700 ਦਾ ਕੁੜਤਾ ਪਜਾਮਾ ਅਸੀਂ ਤੁਹਾਨੂੰ ਦਵਾਂਗੇ ਬਿਲਕੁਲ 700 ਰੁਪਏ ਦੇ ਵਿੱਚ। 700 ਰੁਪਏ ਦਾ ਕੁੜਤਾ ਪਜਾਮਾ ਤੇ ਤੁਹਾਨੂੰ ਦਵਾਂਗੇ। ਇਹਦੇ ਵਿੱਚ ਕੰਪਨੀ ਨੇ ਇੱਕ ਹੋਰ ਆਫਰ ਲਾਤੀ, 195 ਰੁਪਏ ਤੁਸੀਂ ਸਾਨੂੰ ਹੋਰ ਦਿਓ, ਅਸੀਂ ਤੁਹਾਨੂੰ ਸਿਲਾਈ ਕਰਕੇ ਵੀ ਦੇਵਾਂਗੇ।
ਬਾਈ ਜੀ, ਬਾਜ਼ਾਰ 'ਚ 800 900 1000 ਰੁਪਿਆ ਕੱਲੀ ਸਿਲਾਈ ਚੱਲਦੀ ਆ, ਤੁਸੀਂ ਕਹਿੰਦੇ ਹੋ ਵੀ 195 ਰੁਪਏ ਦਿਓ ਸਿਲਾਈ ਦੇ ਵੱਖਰੇ, 895 'ਚ ਦੇ ਦਿਆਂਗੇ। ਇਹਦਾ ਸਿਲਾਈ ਵਾਲੇ ਰੇਟ ਤੇ ਤੁਸੀਂ ਦੇਈ ਜਾਂਦੇ ਹੋ।
ਬਿਲਕੁਲ ਸਰ, ਸਿਲਾਈ ਵਾਲੇ ਰੇਟ ਤੇ ਹੀ ਤੁਹਾਨੂੰ ਕੁੜਤਾ ਪਜਾਮਾ ਲਿਆ 895 ਰੁਪਏ ਦਾ ਕੁੜਤਾ ਪਜਾਮਾ, ਕੱਪੜਾ ਵੀ ਤੁਹਾਨੂੰ ਦਵਾਂਗੇ ਤੇ ਸਿਲਾਈ ਕਰਕੇ ਵੀ ਦੇਵਾਂਗੇ। ਇਹ ਸਾਰੀ ਸਪੈਸ਼ਲ ਆਫਰ ਹੈ 18 ਜੂਨ ਤੱਕ ਸਪੈਸ਼ਲ ਆਫਰ।
ਦੇਖੋ ਜੀ, ਚੈਲੰਜ ਨਾਲ ਕਹਿੰਦੇ ਆ, ਬਾਜ਼ਾਰ 'ਚ 1500 ਦਾ ਕੁੜਤਾ ਪਜਾਮਾ, 800 ਰੁਪਈਆ ਸਿਲਾਈ, 2300 ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ 'ਚ, ਪਰ ਸਾਡੇ ਕੋਲ 2300 ਵਾਲਾ 895 'ਚ ਲੈ ਜਾਓ। ਜੇ ਆਪਾਂ ਇੱਥੋਂ ਦੀ ਸਿਲਾਈ ਦੀ ਗੱਲ ਕਰੀਏ, ਟੇਲਰਿੰਗ ਦੀ ਗੱਲ ਕਰੀਏ, ਦੇਖੋ ਟੇਲਰ ਸਾਡੇ ਕੋਲ ਬੜੇ ਵਧੀਆ। ਬਾਈ ਜੀ, ਇੱਕ ਗੱਲ ਦੱਸ ਦਿਓ ਨਾ, ਜਿਹੜਾ ਤੁਸੀਂ ਕਹਿੰਦੇ ਹੋ, ਕੋਈ ਭਰਾ ਸਾਡਾ ਕਹਿੰਦਾ ਅਸੀਂ ਨਾਲੇ ਵਾਲਾ ਪਜਾਮਾ ਬਣਾਉਣਾ, ਕੋਈ ਕਹਿੰਦਾ ਪੈਂਟ ਵਾਲਾ, ਲਾਸਟਿਕ ਵਾਲਾ, ਕੋਈ ਕਹਿੰਦਾ ਦੋ ਜੇਬਾਂ ਲਾਉਣੀਆਂ, ਕੋਈ ਕਹਿੰਦਾ ਇੱਕ ਲਾਉਣੀ, ਕੋਈ ਕਹਿੰਦਾ ਮੈਂ ਕਾਲਰ ਵਾਲਾ ਬਣਾਉਣਾ ਆ, ਕੋਈ ਕਹਿੰਦਾ ਬਿਨਾਂ ਕਾਲਰ ਤੋਂ ਬਣਾਉਣਾ। ਇਹ 'ਚ ਕੋਈ ਸ਼ਰਤ ਤੇ ਨਹੀਂ, ਜਿੱਦਾਂ ਦੀ ਪਸੰਦ ਹੋ ਜਿਹੜਾ ਮਰਜ਼ੀ ਬਣਾ ਲਵੇ।
ਬਿਲਕੁਲ ਸਰ, ਕੋਈ ਮੇਰਾ ਭਰਾ ਜਿਸ ਤਰ੍ਹਾਂ ਦੀ ਮਰਜ਼ੀ, ਭਾਵੇਂ ਦੋ ਜੇਬਾਂ ਲਵਾ ਲੇ, ਭਾਵੇਂ ਨਾਲੇ ਵਾਲਾ ਬਣਾ ਲੇ, ਭਾਵੇਂ ਕਾਲਰ ਵਾਲਾ ਬਣਾ ਲੇ ਤੇ ਭਾਵੇਂ ਬਿਨਾਂ ਕਾਲਰ ਤੋਂ ਬਣਾ ਲੇ, 895 ਰੁਪਏ ਦੇ ਵਿੱਚ ਤੁਹਾਨੂੰ ਸਿਲਾਈ ਕਰਕੇ ਕੁੜਤਾ ਪਜਾਮਾ ਦਵਾਂਗੇ।
ਦੇਖੋ ਜੀ, ਪੂਰੇ ਪੰਜਾਬ 'ਚ ਸਾਰਿਆਂ ਨੂੰ ਚੈਲੰਜ ਆ, ਇਸ ਰੇਟ ਤੇ ਨਾ ਕਿਸੇ ਨੇ ਕੁੜਤਾ ਪਜਾਮਾ ਸਿਲਾਈ ਕਰਕੇ ਦੇਣਾ, ਨਾ ਤੁਹਾਨੂੰ ਤੁਹਾਡੀ ਪਸੰਦ ਨਾਲ ਦੇਣਾ, ਕਿਉਂਕਿ ਹਰ ਤਰ੍ਹਾਂ ਦੇ ਰੇਟ ਵੱਖੋ ਵੱਖਰੇ ਹੁੰਦੇ ਆ। ਬੈਨ ਕੂਲਰ ਦਾ, ਕੂਲਰ ਦਾ, ਦੋ ਜੇਬਾਂ ਲਵਾਉਣੀਆਂ, ਚਾਰ ਲਵਾਉਣੀਆਂ, ਪੈਂਟ ਵਾਲਾ, ਲਾਸਟਿਕ ਵਾਲਾ ਜਿਹੜਾ ਬਣਾਉਣਾ, ਪਰ ਇੱਥੇ ਸਾਰਾ ਹੀ ਕੁਝ ਫ੍ਰੀ ਕਰਤਾ। ਜਿਹੜੀ ਤੁਹਾਡੀ ਪਸੰਦ ਆ ਲੈ ਜਾਓ। 2300 ਰੁਪਈਆ ਬਾਜ਼ਾਰ ਦਾ ਰੇਟ ਕੁੜਤੇ ਪਜਾਮੇ ਦਾ, ਇੱਥੇ 895 ਚ ਸਿਲਾਈ ਕਰਕੇ। ਪੂਰੇ ਇੰਡੀਆ ਨੂੰ ਚੈਲੰਜ ਆ, ਇਸ ਭਾਅ ਤੇ ਤੁਹਾਨੂੰ ਕੁੜਤੇ ਪਜਾਮਾ ਕਿਸੇ ਨੇ ਨਹੀਂ ਦੇਣਾ। ਬਾਈ ਜੀ, ਕਲਰਫੁੱਲ ਵੀ ਹੈਗੇ ਆ, ਵਾਈਟ ਵੀ ਹੈਗੇ ਆ, ਸੋ ਇਹਦੇ ਵਿੱਚ ਕਿੱਦਾਂ ਦੀ ਰੇਂਜ ਹੈ ਕਲਰਫੁੱਲ?
ਬਹੁਤ ਦੇਖੋ, ਜਿਹੜਾ ਇਹ ਕਲਰਫੁੱਲ ਦੇ ਵਿੱਚ ਜਿਹੜਾ ਬਾਜ਼ਾਰਾਂ ਦੇ ਵਿੱਚ ਤੁਹਾਨੂੰ 16 16 1700, 2 2000, 22 2200 ਦੇ ਵਿੱਚ ਮਿਲਿਆ, ਅਸੀਂ ਤੁਹਾਨੂੰ 1000, 1200, 600, 700, 800 ਜਿੰਨੀ ਰੇਂਜ ਬਾਜ਼ਾਰ ਨਾਲੋਂ ਸਸਤੇ ਭਾਅ ਦੇ ਵਿੱਚ ਦਵਾਂਗੇ।
ਬਾਈ ਜੀ, ਇਹ ਗੱਲ ਤਾਂ ਮੈਂ ਦੇਖ ਲਈ, ਮੈਂ ਦੇਖ ਰਿਹਾ ਬਹੁਤ ਸਾਰੇ ਰੰਗਦਾਰ ਕੁੜਤੇ ਪਜਾਮੇ, ਕਲਰ ਬਹੁਤ ਆ, ਪਰ ਮੈਂ ਹੈਰਾਨ ਆ ਵੀ ਵਾਈਟ ਦੇ ਵਿੱਚ ਇੰਨੇ ਥਾਨ ਪਏ ਆ, ਇੰਨੇ ਤਰ੍ਹਾਂ ਦੇ ਸ਼ੇਡ ਪਏ ਆ, ਸੋ ਵਾਈਟ 'ਚ ਇੰਨਾ ਕੱਪੜਾ ਨਹੀਂ ਕਿਸੇ ਦੇ ਮੈਂ ਦੇਖਿਆ ਪਿਆ।
ਕਿਉਂ ਵੀਰ ਜੀ? ਇਸ ਕਰਕੇ ਸਾਨੂੰ ਇਹ ਕੱਪੜਾ ਇਸ ਕਰਕੇ ਰਹਿਣਾ ਕਿਉਂਕਿ ਸਾਡੇ ਕੋਲ ਕਾਫੀ ਜਿਸ ਤਰ੍ਹਾਂ ਕੋਈ ਸਰਪੰਚ ਆ ਗਿਆ, ਕੋਈ ਐਮਐਲਏ ਆ ਗਿਆ, ਕੋਈ ਕੁਛ ਆ ਗਿਆ, ਉਹ ਕਹਿੰਦਾ ਭਾਜੀ ਸਾਨੂੰ ਵਧੀਆ ਤੋਂ ਵਧੀਆ ਕੱਪੜਾ ਦਿਓ, ਪੇਪਰ ਕਾਟਨ ਦੇ ਦਿਓ, ਲੀਲਨ ਦੇ ਦਿਓ, ਗੀਜ਼ਾ ਕਾਟਨ ਦਿਓ। ਸਾਡੇ ਕੋਲ ਹਰ ਤਰ੍ਹਾਂ ਦਾ ਕੱਪੜਾ ਹੈਗਾ, ਜਿਹੜਾ ਮਰਜ਼ੀ ਲਓ। ਇਹਦੇ ਵਿੱਚ ਤੁਸੀਂ 1000, 1500, 2000, 3000, 3500, 4000 ਤੱਕ ਕੁੜਤਾ ਪਜਾਮਾ ਲੈ ਸਕਦੇ। ਹਰ ਤਰ੍ਹਾਂ ਦਾ ਕੱਪੜਾ ਤੁਹਾਨੂੰ ਇੱਥੇ ਅਵੇਲੇਬਲ ਮਿਲੇਗਾ।
ਚਾਹੇ ਤੁਸੀਂ ਬੁਲਟ ਮੋਟਰਸਾਈਕਲ ਤੇ ਆ ਜਾਓ, ਜੀਪ 'ਚ ਆ ਜਾਓ, ਫੋਰਚੂਨਰ 'ਚ ਆ ਜਾਓ, ਥਾਰ 'ਚ ਆ ਜਾਓ, ਸਕੂਟਰ ਤੇ ਆ ਜਾਓ, ਜਿਹੜੇ ਸਾਡੇ ਲਗਜ਼ਰੀ ਸ਼ੌਕੀਨ ਭਰਾ ਆ ਉਹਨਾਂ ਲਈ ਕੁੜਤੇ ਪਜਾਮੇ ਟੌਪ ਟੌਪ ਦੇ ਆ ਗਏ ਆ। ਜਿਹੜੇ ਸਾਡੇ ਪਿੰਡਾਂ ਦੇ ਸਰਪੰਚ, ਪੰਚ, ਲੰਬੜਦਾਰ, ਤੁਸੀਂ ਕੌਂਸਲਰ ਹੋ, ਐਮਐਲਏ ਹੋ, ਮੰਤਰੀ ਹੋ, ਚੇਅਰਮੈਨ ਹੋ, ਸਾਰਿਆਂ ਦੇ ਵੱਡੇ ਫਾਇਦੇ ਕਰ ਰਹੇ ਆ। ਟੌਪ ਦਾ ਕੱਪੜਾ ਦੇ ਰਹੇ ਆ। ਮਿਲਣਾ 4 ਦਿਨਾਂ ਭਰਾਵੋ, 4 ਦਿਨ 18 ਜੂਨ ਤੱਕ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਆ ਜਾਓ, ਵੱਡੇ ਫਾਇਦੇ ਹੋਣੇ ਆ। ਇਦਾਂ ਦੀਆਂ ਆਫਰਾਂ ਨਹੀਂ ਕਿਸੇ ਨੇ ਦੇਣੀਆਂ। ਅੱਛਾ, ਕੁੜਤੇ ਪਜਾਮੇ ਦਾ ਰਿਕਾਰਡ ਤੋੜ ਤੇ ਤਸੱਲੀ ਆ ਮੇਰੀ, ਕੋਟ ਪੈਂਟ ਦਾ ਕੀ ਫਾਇਦਾ ਕਰ ਰਹੇ ਹੋ?
ਕੋਟ ਪੈਂਟ ਦੇ ਵਿੱਚ ਵੀ ਅਸੀਂ ਤੁਹਾਨੂੰ ਫਾਇਦਾ ਕਰਾਂ, ਜਿੱਥੇ ਬਾਜ਼ਾਰਾਂ ਦੇ 45 4500, 5 5000 ਰੁਪਏ ਸਵਾਈ ਕਰ ਰਹੀ ਹੈ, ਅਸੀਂ 2 ਪੀਸ ਕੋਟ ਪੈਂਟ ਤੁਹਾਨੂੰ 2900 ਦੇ 95 ਦੇ ਵਿੱਚ ਤਿਆਰ ਕਰਕੇ ਦਵਾਂਗੇ, 2995।
ਤੁਹਾਡਾ ਬਾਈ ਜੀ ਦਿਮਾਗ ਤੇ ਨਹੀਂ ਖਰਾਬ ਹੋ ਗਿਆ, ਹਿੱਲ ਤੇ ਨਹੀਂ ਗਿਆ, ਗਰਮੀ ਤੇ ਨਹੀਂ ਲੱਗ ਗਈ, ਮਜ਼ਾਕ ਆ ਕੋਈ? 4-5 ਹਜ਼ਾਰ ਰੁਪਈਆ ਬਾਜ਼ਾਰ 'ਚ ਸਿਲਾਈ ਚੱਲਦੀ ਆ, ਤੁਸੀਂ ਕਹਿੰਦੇ ਕੱਪੜੇ ਸਮੇਤ ਸਿਲਾਈ ਕਰਕੇ 2995 'ਚ 2 ਪੀਸ ਦੇ ਦੋਗੇ?
ਭਾਜੀ 2995 2 ਪੀਸ ਤੇ ਦੇ ਦਾਂਗੇ, ਤੁਸੀਂ ਗਰਮੀ ਖਾਣ ਦਿਓ। ਇਸ ਤੋਂ ਉੱਪਰਲੀ ਆਫਰ ਸੁਣੋ, 3 ਪੀਸ ਕੋਟ ਪੈਂਟ 3 ਪੀਸ ਦਾ ਤੁਹਾਨੂੰ 3760 ਰੁਪਏ 'ਚ ਦੇ ਦੇਵਾਂਗੇ।
ਬਾਈ ਜੀ, 6-7 ਹਜ਼ਾਰ ਰੁਪਇਆ ਉਹਦੀ ਸਿਲਾਈ ਆ, 15,000 ਰੁਪਏ ਦਾ ਵਿਕਦਾ ਬਾਜ਼ਾਰ 'ਚ।
ਬਿਲਕੁਲ ਭਾਜੀ ਵੇਚਣ ਦਾ ਜੋ ਦਾ, ਪਰ ਅਸੀਂ ਜੋ ਆਫਰ ਕੰਪਨੀ ਵਾਲੇ ਲਈ 3760 ਦੇ ਵਿੱਚ 3 ਪੀਸ ਕੋਟ ਪੈਂਟ, ਇਹਦੇ ਵਿੱਚ ਵੀ ਰੰਗ ਤੁਸੀਂ ਜਿਹੜਾ ਮਰਜ਼ੀ ਰੰਗ ਦੇਖ ਲਓ, ਹਰ ਤਰ੍ਹਾਂ ਦਾ ਰੰਗ ਦੇਖ ਲਓ। ਕੋਟ ਪੈਂਟਾਂ ਦੇ ਵਿੱਚ ਵੀ ਬੇਸ਼ੁਮਾਰ ਹੀ ਆਈਡੀਏ ਨੇ, ਜਿਸ ਤਰ੍ਹਾਂ ਦਾ ਮਰਜ਼ੀ ਆ, ਕੋਈ ਵਾਈਨ ਸ਼ੇਡ ਬਣਾਉਂਦਾ, ਕੋਈ ਮੋਰ ਪੰਖੀ ਦਾ, ਕੋਈ ਗ੍ਰੇ ਬਣਾਉਂਦਾ, ਜਿਸ ਤਰ੍ਹਾਂ ਦਾ ਕਹੋਗੇ। ਲਾਈਟ ਸ਼ੇਡ ਦੇ ਵਿੱਚ ਵੀ ਭਰਪੂਰ ਕੋਟ ਪੈਂਟ ਦੇ ਵਿੱਚ ਵੈਰਾਈਟੀ ਹੈਗੀ ਏ।
ਲਓ ਜੀ, ਕੋਟ ਪੈਂਟ ਦੇ ਉੱਤੇ ਸਪੈਸ਼ਲ ਆਫਰ ਲਾਤੀ ਆ। ਜਿਹੜਾ 10,000 ਰੁਪਏ ਦਾ ਬਾਜ਼ਾਰ 'ਚ ਤੁਸੀਂ 2 ਪੀਸ ਕੋਟ ਪੈਂਟ ਲੈਂਦੇ ਹੋ, ਇੱਥੋਂ ਮਿਲਣਾ 2995 'ਚ। ਜਿਹੜਾ 15,000 ਦਾ 3 ਪੀਸ ਕੋਟ ਪੈਂਟ ਲੈਂਦੇ ਹੋ, ਇੱਥੇ ਮਿਲਣਾ 3760 'ਚ। 3760। ਆ ਜਾਓ, 4 ਦਿਨ ਵੱਡੇ ਫਾਇਦੇ। ਸ਼ਰਟਾਂ ਦੇਖੋ, ਕਿਸੇ ਨੇ ਆਫਿਸ ਕੰਮ ਕਰਦੇ ਆ, ਕਿਸੇ ਨੇ ਪਾਰਟੀ ਵੇਅਰ ਲੈਣਾ, ਕਿਸੇ ਨੇ ਵਿਆਹ ਸ਼ਾਦੀ ਲਈ ਬਣਾਉਣੀਆਂ, ਕਿਸੇ ਨੇ ਜੀਨ ਨਾਲ ਪੈਂਟਾਂ ਪਾਉਣ ਲਈ ਚੈੱਕ ਲੈਣੀਆਂ। ਸ਼ਰਟਾਂ ਦੇ ਵਿੱਚ ਵੀ ਬੜੀ ਵੱਡੀ ਰੇਂਜ ਆ, 300 ਰੁਪਏ ਤੋਂ ਇੱਥੇ ਸ਼ਰਟ ਸ਼ੁਰੂ ਹੋ ਜਾਂਦੀ ਹੈ, ਇਹਨਾਂ ਦਾ ਕਹਿਣਾ ਆ। ਸ਼ੇਰਵਾਨੀਆਂ ਚੈੱਕ ਕਰ ਲਓ, ਬਾਜ਼ਾਰ 'ਚ 15-15 ਹਜ਼ਾਰ ਰੁਪਏ ਦੀ ਸ਼ੇਰਵਾਨੀ ਤਿਆਰ ਹੁੰਦੀ ਆ, ਇੱਥੇ 6500 ਰੁਪਏ 'ਚ ਸਿਲਾਈ ਕਰਕੇ ਸ਼ੇਰਵਾਨੀ ਦੇ ਦਿੰਦੇ ਆ। ਇਹ 'ਚ ਰੰਗ ਡਿਜ਼ਾਈਨ ਬਹੁਤ ਮਿਲਣੇ ਆ। ਬਲੇਜ਼ਰਾਂ 'ਚ, ਬਾਸਕਟਾਂ 'ਚ ਵੀ ਬਹੁਤ ਵੱਡੇ ਫਾਇਦੇ ਹੋ ਰਹੇ ਆ। ਲਓ ਵੀ, ਜਿਹੜੇ ਪੱਗਾਂ ਬੰਨਣ ਵਾਲੇ ਸਾਡੇ ਸ਼ੌਕੀਨ ਭਰਾ ਆ, ਉਹਨਾਂ ਲਈ ਵੀ ਬਹੁਤ ਵੱਡੇ ਫਾਇਦੇ। ਇਸ ਵੇਲੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਆ Matu Shree Dastar, ਅਸਲ ਰੰਗ ਸਰਦਾਰੀ ਦੇ। Qadian ਸਟੋਰ ਦੇ ਵਿੱਚ ਸਾਡੇ ਕੋਲ ਪੱਗਾਂ ਦੇ ਵਿੱਚ ਚਾਹੇ ਰੂਬੀਆ ਚਾਹੇ ਫੁੱਲਵੈਲ ਤੁਸੀਂ ਲੈਣਾ, ਸਾਡੇ ਕੋਲ 550 ਤੋਂ ਵੱਧ ਰੰਗ ਆ ਪੱਗਾਂ ਦੇ ਵਿੱਚ। ਇੰਨੇ ਰੰਗ ਕਿਸੇ ਕੋਲ ਨਹੀਂ ਹੋਣੇ ਤੇ ਇਹਨਾਂ ਦੇ ਰੰਗਾਂ ਦੀ ਵੀ ਗਾਰੰਟੀ, 3 ਮਹੀਨੇ ਦੇ ਵਿੱਚ ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਬਾਈ ਜੀ, ਤੁਸੀਂ ਸੂਟ ਦੇਈ ਜਾਂਦੇ ਹੋ ਮਹਿੰਗੇ ਮਹਿੰਗੇ, ਸੂਟਾਂ ਥੱਲੇ ਲਾਈਨਿੰਗ ਵੀ ਲਾਉਣੀ ਪੈਂਦੀ ਆ। ਕਿੰਨੇ ਤੋਂ ਸ਼ੁਰੂ ਹੋ ਜਾਂਦੀ, ਰੰਗ ਦੀ ਗਾਰੰਟੀ ਲੈਂਦੇ ਹੋ?
ਬਿਲਕੁਲ ਸਰ, ਰੰਗ ਦੀ ਗਾਰੰਟੀ ਲੈਣੀ। ਜਿਹੜੀ ਬਾਜ਼ਾਰਾਂ ਦੇ ਵਿੱਚ ਲਾਈਨਿੰਗ 60-65 ਰੁਪਏ ਮੀਟਰ ਮਿਲਦੀ ਹੈ, ਅਸੀਂ ਤੁਹਾਨੂੰ 40 ਰੁਪਏ ਲਾਈਨਿੰਗ ਦਵਾਂਗੇ। ਦੇਖੋ, ਰੇਟ ਲਿਖ ਕੇ ਲਾਤਾ, ਕਿਉਂਕਿ ਸੂਟ ਹੁੰਦੇ ਨੇ ਮਹਿੰਗੇ, ਇਸ ਕਰਕੇ ਲਾਈਨਿੰਗ ਵੀ ਅਸੀਂ ਚੰਗੇ, ਪਰ ਅਸੀਂ ਉਹਦਾ ਵੀ ਰੇਟ ਘਟਾਤਾ। ਬਹੁਤ ਹੀ ਜ਼ਿਆਦਾ ਫਾਇਦੇ Matu Shree Dastar ਕਰ ਰਿਹਾ ਵਾ। ਲਾਈਨਿੰਗ ਦੇ ਵਿੱਚ ਵੀ ਤੁਹਾਨੂੰ ਕਾਫੀ ਰੰਗ ਮਿਲ ਜਾਏਗਾ, ਹਰ ਤਰ੍ਹਾਂ ਦੇ ਸੂਟ ਨਾਲ ਰੰਗ ਮਿਲ ਜਾਏਗਾ।
ਛੇਤੀ ਆ ਜਾਓ, ਬਹੁਤ ਵੱਡੇ ਫਾਇਦੇ। ਸਾਡੇ ਕੋਲ 100 ਰੁਪਏ ਤੋਂ ਸੂਟ ਸ਼ੁਰੂ ਆ, 200 ਰੁਪਏ ਤੋਂ ਰੈਡੀਮੇਡ ਕਾਟਨ ਦਾ ਸੂਟ ਸ਼ੁਰੂ ਹੈਗਾ ਆ। ਸਾਡੇ ਕੋਲ ਕੁੜਤੇ ਪਜਾਮੇ ਜਿਹੜੇ ਤੁਸੀਂ 2300 ਰੁਪਏ ਦਾ ਕੁੜਤਾ ਪਜਾਮਾ ਸਿਲਾਈ ਕਰਕੇ ਲੈਣਾ, ਇੱਥੇ ਅਸੀਂ 895 ਦੇ ਦੇਣਾ। 10,000 ਦਾ ਕੋਟ ਪੈਂਟ 2 ਪੀਸ ਜਿਹੜਾ ਸਿਲਾਈ ਕਰਕੇ ਬਾਹਰੋਂ ਲੈਣਾ, ਅਸੀਂ ਤੁਹਾਨੂੰ 2995 ਦੇ ਦੇਣਾ। ਜਿਹੜਾ 15,000 ਰੁਪਏ ਦਾ ਕੋਟ ਪੈਂਟ ਤੁਸੀਂ ਲੈਂਦੇ ਹੋ ਸਿਲਾਈ ਕਰਕੇ 3 ਪੀਸ, ਅਸੀਂ ਤੁਹਾਨੂੰ 3760 ਦੇ ਦੇਣਾ। ਪੱਗਾਂ ਦੇ ਵਿੱਚ ਬਹੁਤ ਸਾਰੇ ਰੰਗ ਹੈਗੇ ਆ। ਸ਼ੇਰਵਾਨੀ 15,000 ਵਾਲੀ 6500 ਚ। ਦੇਖੋ ਫਰਕ ਕਿੰਨਾ ਸਾਡੇ ਰੇਟਾਂ 'ਚ। 4 ਦਿਨ ਫਾਇਦੇ ਹੋਣੇ ਆ 18 ਜੂਨ ਤੱਕ। ਆ ਜਾਓ ਜੀ, ਸ਼ਨੀਵਾਰ ਨੂੰ, ਐਤਵਾਰ ਨੂੰ, ਸੋਮਵਾਰ ਨੂੰ, ਮੰਗਲਵਾਰ ਨੂੰ ਬਹੁਤ ਸਾਰਾ ਫਾਇਦਾ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Qadian.